ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਹਾਂ ਜੀ। ਅਸੀਂ ਆਏ ਜੀ ਰਮਦਾਸ। ਕੱਲ੍ਹ ਜਿਹੜਾ ਸੂਟ ਲੈ ਕੇ ਗਏ ਸੀ, ਉਹ ਸਾਡਾ ਸੂਟ ਬਣਿਆ ਨਹੀਂ, ਕਿਉਂਕਿ ਸ਼ਰਟ ਦਾ ਕੱਪੜਾ ਘੱਟ ਸੀ, ਮੇਰੀਆਂ ਬਾਜੂ ਨਹੀਂ ਸੀ ਬਣਦੀਆਂ। ਹੁਣ ਆਪਾਂ ਚੇਂਜ ਕਰਾਉਣ ਆਏ ਹਾਂ, ਸੂਟ ਕਰਾ ਲਿਆ ਚੇਂਜ। ਹਾਲੇ ਤੇ ਦੁਕਾਨ 'ਚ ਹੀ ਬੈਠੇ ਹਾਂ ਤੇ ਸੂਟ ਆਪਾਂ ਕਰਾ ਲਿਆ ਚੇਂਜ। ਹੁਣ ਵੇਖਣ ਡਏ ਹੋਰ ਮੋਟਿਆਂ ਵਿੱਚ ਸੂਟ। ਕਿਤੇ ਜਾਂਦੇ ਉਦੋਂ ਪਾਣੀ ਪਾਣੀ ਮਨ ਕਿਰਤ ਪਹਿਲੇ ਨੋਰਮਲ ਪਾਣੀ ਮੈਨੂੰ ਦਿਓ।
ਮੰਮਾ, ਨਾਰਮਲ ਮੰਗਿਆ ਸੀ ਨਾ।
ਇੱਧਰ ਇੱਧਰ ਗੱਲ ਗੱਲ
ਉਹ ਮੰਮਾ ਠੀਕ ਕਰਨ ਦੇ।
ਹਾਂ, ਕਰ ਲੈਂਦੇ ਤੇ
ਵਿਖਾ ਇੱਧਰ ਗੱਲ।
ਸੂਟ ਆਪਣਾ ਕਰ ਲਿਆ ਚੇਂਜ। ਹੁਣ ਜਾਣ ਡੇ ਆਪਾਂ ਤੁਰੇ ਬਾਜ਼ਾਰ ਤੋਂ ਵਾਪਸ। ਸਕੂਟਰੀ ਲਾਗੇ, ਸਕੂਟਰੀ ਪਿੱਛੇ ਲਾਈ ਸੀ ਤਾਪਸ ਥਾਨ ਲਾਗੇ।
ਮੰਮਾ, ਗੁੱਲੇ ਖਾਣੇ।
ਹਾਂਜੀ।
ਗੁੱਲੇ।
ਓਏ ਗੁੱਲੇ ਭੱਜਿਓ ਨਾ।
ਮੋਟਰਸਾਈਕਲ ਆਉਣ ਡਿਆ।
ਮੋਟਰਸਾਈਕਲ ਆਉਂਦੇ ਆ ਨਾ।
ਮੋਟਰਸਾਈਕਲ ਆਉਣ ਡਿਆ ਵਾ।
ਹਾਂ, ਇੱਧਰ ਸਾਈਡ ਤੇ ਖਲੋਂਦੇ ਆ। ਸਕੂਟਰੀ ਲਾਈ ਸੀ ਪਿੱਛੇ ਕਿਉਂਕਿ ਗਲੀ ਛੋਟੀ ਆ, ਤਦ ਕਰਕੇ ਪਿੱਛੇ ਲਾ ਲਈ ਸੀ ਆਪਾਂ ਸਕੂਟਰੀ ਤੇ।
ਮੰਮਾ, ਵਾਓ। ਮੰਮਾ, ਇਦਾਂ ਦਾ ਭੁੱਲ ਵੀ ਹੈਗੀ ਸੀ, ਹੈ ਨਾ?
ਨੰਬਰ ਛੋਟਾ ਮਿਲ ਜਾਏਗਾ। ਮੈਂ ਕਿਹਾ ਉੱਪਰ ਨੂੰ ਪੈਰ ਰੱਖੀ।
ਤੇ ਤੂੰ ਨੀ ਪੀਣੀ?
ਉਹ ਮੰਡੀ ਤੋਂ। ਹਾਂ।
ਇਹ ਕਰੀ ਜਾਨੀ ਨਬੂ ਤੂੰ।
ਉਹ ਮੰਡੀ ਨਾ ਉੱਤੇ ਦਿਖਣ ਦੀ ਆ। ਉਹ ਦੇਖੇ, ਉਹ ਵੀ ਸ਼ੀਸ਼ੇ ਚ ਹਨ।
ਮਨ ਕਿਤੇ ਜੁੱਤੀ ਸੋਹਣੀ ਆ।
ਉਹ ਓਏ, कैसे हो गया? मैंने जादू किया था।
ਕੈਸੇ ਨਹੀਂ ਹੋਇਆ ਕੁਝ।
ਜੁੱਤੀ ਵੀ ਲੈ ਲਈ। ਉਸ ਤੋਂ ਬਾਅਦ ਹੁਣ ਟਾਈਮ ਆ ਗਿਆ ਸਬਜ਼ੀ ਲੈਣ ਦਾ।
ਇਹ ਕਲਰ ਅਗਰ ਇਹ ਲਿਆਂਦੀਆਂ ਫਲੀਆਂ ਵੀ ਪਈਆਂ।
ਫਲੀਆਂ।
ਉਹ ਉਹਦੀਆਂ
ਫਲੀਆਂ ਨਾ ਲਿਓ।
ਗੋਭੀ ਲੈਣੇ ਨਬੂ?
ਨਹੀਂ।
ਕਿਉਂ?
ਕੀ ਲੈਣਾ?
ਗਾਜਰਾਂ। ਮੰਮਾ, ਦੀਦੀ ਲੈ ਕੇ ਦੋਗੇ ਨਾ?
ਕੀ ਲੈਣਾ ਦੱਸ? ਉਹ ਮੈਂ ਭਾਈ ਨੂੰ ਕਵਾਂ।
ਮੰਮੀ, ਗਾਜਰਾਂ ਲੈ ਲਾ। ਮੈਨੂੰ ਨਾ ਉਹ ਬਣਾ ਦੇ, ਕੀ ਕਹਿੰਦੇ ਆ?
ਕੀ ਕਹਿੰਦੇ ਆ?
ਗਾਜਰਾਂ ਦਾ ਹਲਵਾ।
ਹਲਵਾ?
ਹਾਂ।
ਸਬਜ਼ੀ ਵਾਸਤੇ ਆਪਾਂ ਗੱਲ ਕਰਨ ਡੇ ਆ।
ਨਹੀਂ ਤੇ ਸਬਜ਼ੀ ਦੀ ਜੇ ਹਲਵਿਆਂ ਜੋਗੀਆਂ ਨਹੀਂ ਹੈਗੀਆਂ।
ਮੈਨੂੰ ਇਹ ਛੋਟੇ ਵਾਲੇ ਚਾਹੀਏ, ਉਹ ਵਾਲੇ।
ਭਾਈ ਮਾਰਦਾ।
ਤੇ ਮੈਨੂੰ ਨਹੀਂ, ਮੈਂ ਨਹੀਂ ਖਾਂਦਾ ਨੂੰ ਖਾਣਾ।
ਵਾਲੀ ਚੀਜ਼ੀਆਂ, ਵਾਲੀ ਚੀਜ਼ੀ ਲੈ ਕੇ ਦੋ।
ਗੋਭੀ ਲੈਣੀ ਨਬੂ, ਗੋਭੀ ਲਵਾਂਗੇ, ਠੀਕ ਆ?
ਚੰਗਾ ਚੰਗਾ।
ਮੰਮਾ, ਮੈਨੂੰ ਸਾਨੂੰ ਵੀ ਚੀਜ਼ੀਆਂ ਲੈ ਦੋ।
ਤੇ ਘਰੋਂ ਕੀ ਕਿਹਾ ਸੀ ਵੀ ਜੇ ਤੂੰ ਨਾਲ ਜਾਣਾ ਫਿਰ ਚੀਜ਼ੀ ਨਹੀਂ ਮਿਲਣੀ।
ਨੋ।
ਹੋਰ।
ਕੀ ਨੋ ਨੋ?
ਫਿਰ ਆਲੂ ਵੀ ਲੈਣੇ ਪੈਣੇ ਆ।
ਤੇ ਉਹ ਤਾਂ ਲੈਣੇ ਪੈਣੇ ਆ। ਆਲੂ ਲੈ ਲਓ ਨਾਲ।
ਮੰਮਾ ਵੀ ਕਿੰਨੇ ਤਾਜ਼ੇ ਗੰਢੇ ਆ।
ਹੂੰ।
ਕੱਲ ਭਾਈ ਕੋਲ ਲੈ ਲੈਣੀ ਉੱਥੇ ਚਾਰ ਪੰਜ।
ਮੈਂ ਤਾਂ ਭਾਈ ਦੀ ਗੱਲ ਕਰਨੀ, ਇਹੋ ਜਿਹੇ ਆਲੂ ਨਹੀਂ ਦਿੰਦਾ ਕੋਈ।
ਪਤਾ ਏਦਾਂ ਹੀ ਹੁਣ ਮੈਂ ਲੰਘ ਹੀ ਗਿਆ, ਮੈਂ ਘਰ ਚਲ ਗਈ।
ਅੱਧਾ ਕਿੱਲੋ ਮਿੱਟੀ, ਅੱਧਾ ਕਿੱਲੋ ਆਲੂ, ਏਦਾਂ ਤੇ ਦਿੰਦੇ ਨਹੀਂ ਕੋਈ, ਸਹੀ ਗੱਲ ਆ।
ਉਹ ਮੈਂ ਨਹੀਂ ਪੀਂਦੀ ਹੋਈ।
ਨਵ, ਤੂੰ ਕਿਉਂ ਏਦਾਂ ਕਰਦੀ ਰਹਿੰਦੀ ਹਰ ਇੱਕ ਜਗ੍ਹਾ ਤੇ?
ਇੰਨਾ ਕਰਦੀ ਆ, ਫਿਰ ਆਵੇ ਪੈਰ ਇੱਧਰ ਜਾਂਦਾ ਵੇਖੋ, ਆ ਵੇਖਿਓ, ਪੈਰਾਂ ਵੱਲ ਵੇਖਿਓ
ਹੂੰ ਬਸ। ਹੈਗੀ ਨਵੇਂ।
ਮਿੱਟੀ ਤੋਂ ਬਿਨਾਂ ਪਾਈਦੇ ਵੀ ਨਹੀਂ ਨਾ ਇਹ।
ਕਿਉਂ ਜਾਂਦਾ ਵਾ।
ਮਿੱਟੀ ਤੋਂ ਬਿਨਾਂ ਪਾਈਦੇ ਨਹੀਂ।
ਮੰਮਾ, ਸਾਡੇ ਸਕੂਲੇ ਏਦਾਂ ਏਦਾਂ ਬੜਾ ਕੁਝ ਕਰਾਉਂਦੇ ਆ, ਏਦਾਂ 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 ਕਰਾਉਂਦੇ ਆ।
ਇੱਥੇ ਤੋਂ ਪਾ ਲਿਆ।
ਠੀਕ ਆ।
ਪਾਈਆਂ ਵਿੱਚ।
ਇਹ ਆਪਣੀ ਮਨਪਸੰਦ ਦੀ ਜਗ੍ਹਾ 'ਚ ਰੋਜ਼ ਇੱਥੋਂ ਚੀਜ਼ੀ ਲੈ ਕੇ ਜਾਂਦੇ ਡੇਲੀ, ਤੇ ਫੇਰ ਆ ਗਏ ਅੱਜ। ਹਾਂ,
ਕੀ ਕਹਿੰਦੀ?
ਸਕੂਟਰੀ ਚਲਾਉਣ ਡਈ ਆ।
ਨਹੀਂ।
ਹੂੰ।
ਮੰਮਾ, ਤੇ ਨਾ ਉਹ ਜਦੋਂ ਆਪਾਂ ਸਕੂਟਰੀ ਤੇ ਰਮਦਾਸ ਜਾ ਕੇ ਚੀਜ਼ੀ ਲੈਂਦੇ ਆ ਤੇ ਸਕੂਟਰੀ ਤੇ ਹਵਾ ਖਾਲੀ ਹੋ ਜਾਂਦੀ।
ਹਾਂਜੀ। ਹੂੰ।
ਦੁਕਾਨ ਹੀ ਭਰੀ ਪਈ।
ਹੁਣ ਚੱਲਣ ਹੀ ਇਹੋ ਡਿਆ ਵਾ।
ਹੁਣ ਫੇਰ ਪਾ ਲਾ।
ਚੰਗਾ ਕੱਲ।
ਸੋਹਣਾ ਹੈ।
ਨਹੀਂ, ਸੋਹਣਾ ਸੋਹਣਾ ਕਲਰ।
ਇਹਦਾ ਤਾਂ ਮੰਜਾ ਵੀ ਥੱਲੇ ਦਿਖਣ ਡਿਆ ਸੂਟ ਚ, ਜਾਲੀ ਮੇਰੀ।
ਆ ਓਏ, ਲਾਈਨਿੰਗ ਲੱਗ ਗਈ ਨਾ, ਵਧੀਆ ਬਣ ਜਾਣਾ।
ਹੂੰ। ਉਹਨੇ ਹਾਂਜੀ, ਸੂਟ ਐਕਸਚੇਂਜ ਕਰਾਉਣ ਤੋਂ ਬਾਅਦ ਆ ਤੇ ਲੈ ਲਈ ਸੀ ਆਪਾਂ ਜੁੱਤੀ, ਤੇ ਸੂਟ ਸੀਪਣੇ ਦੇ ਆਏ ਆ ਨਾਲ ਹੀ ਵੀ ਬਣ ਜਾਏਗਾ ਸੂਟ। ਤੇ ਉਹ ਵੀ ਬਣ ਜਾਣਾ ਸੀ, ਦੁਕਾਨ ਵਾਲੇ ਵੀ ਕਹਿੰਦੇ ਬਣ ਜਾਣਾ ਸੀ, ਪਰ ਉਹਦੇ ਜਿਹੜਾ ਵਰਕ ਸੀ ਉਹ ਸੈਂਟਰ 'ਚ ਆ ਗਿਆ, ਮੇਰੀਆਂ ਬਾਜੂ ਨਹੀਂ ਸੀ ਬਣਦੀਆਂ ਪਈਆਂ ਤੇ ਲੈਂਥ ਵੀ ਘੱਟ ਸੀ, ਤੇ ਇਸ ਕਰਕੇ ਫਿਰ ਚੇਂਜ ਹੀ ਕਰਾਉਣਾ ਪਿਆ। ਤੇ ਫਿਰ ਉਹ ਆਪਾਂ ਚੇਂਜ ਕਰਵਾ ਲਿਆ, ਤੇ ਬਾਅਦ ਵਿੱਚ ਹੁਣ ਸਟਿਚ ਉਹਨੇ ਵੀ ਦੇ ਆਏ ਆ, ਤੇ ਜੁੱਤੀ ਵੀ ਆਪਾਂ ਲੈ ਲਈ ਸੀ। ਤੁਹਾਨੂੰ ਵਿਖਾ ਦਿੰਦੇ ਹਾਂ ਜੀ ਜੁੱਤੀ। ਸੂਟ ਆਪਾਂ ਤੁਸੀਂ ਵੇਖ ਹੀ ਲਿਆ ਹੋਣਾ ਵਾ ਜਦੋਂ ਸੀਪਣੇ ਦੇਣ ਗਏ ਸੀ, ਤੇ ਦੱਸਿਓ ਕਮੈਂਟਾਂ 'ਚ ਕਿਵੇਂ ਦਾ ਸੂਟ। ਅੱਜ ਕੱਲ੍ਹ ਚੱਲਣ ਹੀ ਉਹ ਡਿਆ ਏ। ਤੇ ਜੁੱਤੀ ਤੁਹਾਨੂੰ ਵਿਖਾ ਦਿੰਦੇ ਆ ਜੀ। ਹਾਂਜੀ, ਆਹੀ ਜੁੱਤੀ ਜੀ ਮੈਨੂੰ ਪਸੰਦ ਇਹੋ ਆਈ, ਕਲਰ ਵੀ ਮੈਨੂੰ ਬਹੁਤ ਪਿਆਰਾ ਲੱਗਾ ਤੇ ਜੁੱਤੀ ਵੀ ਸੋਹਣੀ ਸੀ। ਹੋਰ ਮੈਨੂੰ ਬਲੈਕ ਵਗੈਰਾ ਕਲਰ ਮੈਨੂੰ ਬਿਲਕੁਲ ਨਹੀਂ ਪਸੰਦ ਆਏ, ਤੇ ਇਹ ਮੈਂ ਲਈ ਸੀ ਜੁੱਤੀ।
ਇਹ ਲਈ ਸੀ ਜੀ ਜੁੱਤੀ ਤੇ ਸੂਟ ਤੁਸੀਂ ਵੇਖ ਲਿਆ, ਜੁੱਤੀ ਵੀ ਤੁਸੀਂ ਵੇਖ ਲਈ ਆ। ਤੇ ਨਿਆਣੇ ਤੰਗ ਬਾਹਲਾ ਕਰਨ ਡੇ ਸੀ, ਇਸ ਕਰਕੇ ਆਪਾਂ ਆ ਗਏ ਛੇਤੀ ਘਰ, ਨਹੀਂ ਤੇ ਥੋੜ੍ਹਾ ਜਿਹਾ ਸਮਾਨ ਹੋਰ ਲੈਣਾ ਸੀ। ਬੱਚੇ ਜ਼ਿਆਦਾ ਤੰਗ ਕਰਨ ਲੱਗ ਪਏ ਤੇ ਇਸ ਕਰਕੇ ਛੇਤੀ ਘਰ ਹੀ ਆ ਗਏ। ਤੇ ਆਣ ਕੇ ਹੁਣ ਸਬਜ਼ੀ ਮੰਮੀ ਕੱਟਣ ਡੇ, ਗੋਭੀ ਲਈ ਸੀ, ਤੇ ਮੈਂ ਬਣਾਉਣ ਡਈ ਹਾਂ ਚਾਹ। ਚਾਹ ਬਣਾ ਕੇ ਫਿਰ ਬਣਾ ਲੈਣੀ ਆ ਸਬਜ਼ੀ ਰਾਤ ਵਾਸਤੇ। ਤੇ ਉਮੀਦ ਕਰਦੇ ਹਾਂ ਜੀ ਵਲੋਗ ਤੁਹਾਨੂੰ ਵਧੀਆ ਲੱਗਣ ਡੇ ਹੋਣਗੇ। ਤੇ ਜਿਹੜੇ ਵੀ ਨਵੇਂ ਵੇਖਣ ਡੇ ਆ, ਪਲੀਜ਼ ਸਪੋਰਟ ਕਰੋ, ਸਬਸਕ੍ਰਾਈਬ ਕਰੋ ਚੈਨਲ, ਸਪੋਰਟ ਚਾਹੀਦੀ ਆ ਜੀ। ਤੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ 'ਚ ਦੱਸਿਆ ਕਰੋ ਵੀ ਕਿਵੇਂ ਦੇ ਲੱਗਣ ਡੇ ਆ। ਜਿੱਥੇ ਸਾਡਾ ਤੁਹਾਨੂੰ ਨਹੀਂ ਚੰਗੇ ਲੱਗਦੇ, ਉੱਥੋਂ ਦੱਸ ਸਕਦੇ ਆ, ਆਪਾਂ ਅੱਗੇ ਤੋਂ ਸੁਧਾਰ ਕਰਾਂਗੇ ਵਲੋਗ ਦੇ ਵਿੱਚ। ਤੇ ਮਿਲਦੇ ਹਾਂ ਜੀ ਨੈਕਸਟ ਵਲੋਗ 'ਚ, ਧੰਨਵਾਦ।